ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਇਹ ਨਗ ਦੀ ਜਿਹੜੀ ਚਮਕ ਹੈ ਨਾ, ਉਹ ਫਿੱਕੀ ਜਿਹੀ ਪੈ ਗਈ ਸੀ, ਇਹਨੂੰ ਦੁਬਾਰੇ ਚਮਕਾਉਣਾ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤਾਂ ਉਹ ਆਏ, ਸੰਗਤ ਦਰਸ਼ਨ ਕਰਨ ਲੱਗੇ। ਗੋਬਿੰਦ ਸਿੰਘ ਲੌਂਗੋਵਾਲ ਜੀ ਉਹਨਾਂ ਦੇ ਉਮੀਦਵਾਰ ਸੀ। ਤਾਂ ਉਸ ਵੇਲੇ ਇਸ ਟੋਲ ਪਲਾਜ਼ੇ ਦੇ ਲੱਗਣ ਦੇ ਚਾਂਸ ਬਣ ਗਏ ਸੀ, ਦੰਦ ਕਥਾ ਚੱਲ ਪਈ ਸੀ ਵੀ ਇੱਥੇ ਬਣੂ। ਅਪ੍ਰੈਲ 2015 ਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਜੀ ਐਮਐਲਏ ਬਣ ਗਏ। ਬਣਨ ਸਾਰ ਆ ਵੀ ਬਣਨ ਲੱਗ ਗਿਆ। 5 ਸਤੰਬਰ 2015 ਨੂੰ ਇਹ ਚੱਲ ਪਿਆ ਸੀ। ਪਹਿਲੀ ਪਰਚੀ ਕੱਟਤੀ ਸੀ ਇਹਨਾਂ ਨੇ। ਬਾਦਲ ਸਾਹਿਬ ਨੇ ਕਿਹਾ ਸੀ ਨਹੀਂ ਲੱਗਣ ਦੇਣਾ, ਪਰ 3-4 ਮਹੀਨੇ ਬਣਾ ਕੇ, ਕਿਉਂਕਿ ਪਹਿਲੀ ਪਤਾ ਸੀ ਕਿ ਕਿਹੜਾ ਵੋਟਾਂ ਲੈ ਲਈ, ਬਾਅਦ ਦੇਖਦੇ ਇਹਨਾਂ ਨੂੰ ਕੌਣ ਪੁੱਛਦਾ। ਫਾਈਲ ਆਈ, ਕਹਿੰਦੇ ਜਾਂ 6 ਮਹੀਨੇ ਵਧਾਓ ਜਾਂ 50 ਕਰੋੜ ਤੋਂ ਉੱਪਰ ਪੈਸੇ ਦੇਣੇ ਪੈਣਗੇ। ਮੈਂ ਕਾਹਦੇ? ਕਹਿੰਦੇ ਸੰਗਰੂਰ ਤੋਂ ਲੁਧਿਆਣੇ ਵਾਲੇ ਦੋਨੇ ਟੋਲ ਪਲਾਜ਼ੇ ਵਾਲੇ ਮੰਗਦੇ ਨੇ। ਮੈਂ ਕਾਹਦੇ ਮੰਗਦੇ ਨੇ? ਕਹਿੰਦੇ ਜੀ ਕਿਸਾਨ ਅੰਦੋਲਨ ਕਰਕੇ ਘਾਟਾ ਪੈ ਗਿਆ ਤੇ ਕਰੋਨਾ ਕਰਕੇ ਘਾਟਾ ਪੈ ਗਿਆ, 6 ਮਹੀਨੇ ਵਧਾਓ ਜੀ ਇਹਦੇ, 6 ਮਹੀਨੇ ਅਸੀਂ ਹੋਰ ਚਲਾਵਾਂਗੇ ਤੇ ਜਾਂ ਫਿਰ ਸਾਨੂੰ ਪੈਸੇ। ਮੈਂ ਕਿਹਾ ਜੇ ਮੈਂ ਦੋਨੇ ਹੀ ਨਾ ਕਰਾਂ? ਕਹਿੰਦੇ ਜੀ ਤੁਹਾਡੀ ਮਰਜ਼ੀ ਹੈ। ਤੁਹਾਡਾ ਇੱਕ ਇੱਕ ਰੁਪਈਆ, ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਲੁੱਟਿਆ ਗਿਆ ਜਾਂ ਜਿਹੜਾ ਜੇਲ੍ਹ 'ਚ ਹਜੇ ਹੈਗਾ, ਉਹ ਲੁੱਟਣ ਨਹੀਂ ਦੇਣਾ। ਜਿਹੜਾ ਲੁੱਟਿਆ ਗਿਆ ਉਹ ਵਿਆਜ ਸਮੇਤ ਵਾਪਸ ਲੈ ਕੇ ਆਉਣਾ, ਇਹ ਵਾਅਦਾ ਕੀਤਾ ਸੀ। ਕੰਪਨੀਆਂ ਬਹੁਤ ਆ ਰਹੀਆਂ ਨੇ, ਟਾਟਾ ਸਟੀਲ ਆ ਗਈ, ਟਾਟਾ ਸਟੀਲ ਆਪਣਾ ਪਲਾਂਟ ਲਾ ਰਹੀ ਹੈ, ਜਰਮਨੀ ਦੀਆਂ ਕੰਪਨੀਆਂ ਆ ਰਹੀਆਂ ਨੇ, ਮਰਸਡੀ ਦੇ ਪੁਰਜੇ ਬਣਾਉਣ ਵਾਲੀਆਂ ਕੰਪਨੀਆਂ ਆ ਰਹੀਆਂ ਨੇ। ਉਹ ਹੁਣ ਕਿਉਂ ਆ ਰਹੀਆਂ ਨੇ? ਕਿਉਂਕਿ ਹੁਣ ਉਹ ਜਦੋਂ ਆਉਂਦੇ ਨੇ ਮੇਰੇ ਕੋਲ ਤਾਂ ਉਹ ਐਗਰੀਮੈਂਟ ਪੰਜਾਬ ਨਾਲ ਕਰਨ ਆਉਂਦੇ ਨੇ, ਤੇ ਜਦੋਂ ਪਹਿਲਾਂ ਆਉਂਦੇ ਸੀ ਐਗਰੀਮੈਂਟ ਇੱਕ ਪਰਿਵਾਰ ਨਾਲ ਕਰਨ ਆਉਂਦੇ ਸੀ, ਕਿਉਂਕਿ ਉਹ ਕਹਿੰਦੇ ਸੀ ਇਹ ਤੋਂ ਪਹਿਲਾਂ ਵਾਲੇ ਸਾਨੂੰ ਕਿੰਨੇ ਦਿਓਗੇ? ਉਹ ਕਹਿੰਦੇ ਸੋਨੂੰ ਮਤਲਬ ਕਹਿੰਦੇ ਸਾਨੂੰ, ਉਹ ਕਹਿੰਦੇ ਅਸੀਂ ਤਾਂ 2000 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ। ਉਹ ਕਹਿੰਦੇ ਗੋਲੀ ਮਾਰੋ, ਛੱਡੋ ਕੰਮ ਨੂੰ, ਤੁਸੀਂ ਸਾਨੂੰ ਦੱਸੋ ਕਿੰਨੇ ਦਿਓ। ਅਗਸਤ 31 ਤੱਕ ਦੇ ਕੰਪਲੀਟ ਹੋ ਗਏ, ਅਸੀਂ ਉਹ ਤੁਹਾਡੇ ਸਾਹਮਣੇ ਦਿਖਾ ਦਾਂਗੇ। ਉਹ ਗਰੰਟੀ ਵੀ ਪੂਰੀ ਕਰਕੇ ਅਸੀਂ ਦਿਖਾਤੀ। ਜਿਹੜੇ ਕਹਿੰਦੇ ਸੀ ਕਿੱਥੋਂ ਆਉਣਗੇ ਜੀ ਪੈਸੇ ਜੇ ਉਹ। ਵੀਰੋ, 2014 ਦੇ ਵਿੱਚ ਜਦੋਂ ਤੁਸੀਂ 2.25 ਲੱਖ ਤੇ ਮੈਨੂੰ ਪਾਰਲੀਮੈਂਟ 'ਚ ਭੇਜਿਆ, ਮੈਂ ਪਾਰਲੀਮੈਂਟ ਦੇ ਵਿੱਚ ਮੁੱਦੇ ਉਠਾਉਣ ਲੱਗਿਆ।
ਤਾਂ 14 ਦੇ ਸ਼ੁਰੂ ਚ, 15 ਦੇ ਸ਼ੁਰੂ ਚ, 2015 ਦੇ ਸ਼ੁਰੂ ਚ ਧੂਰੀ ਦੀ ਜਿਮਨੀ ਚੋਣ ਆ ਗਈ। ਉਹ ਅਰਵਿੰਦ ਖੰਨਾ ਅਸਤੀਫਾ ਦੇ ਗਿਆ। ਤਾਂ 15 ਦੇ ਸ਼ੁਰੂ ਚ ਫਰਵਰੀ ਮਾਰਚ ਚ ਚੋਣਾਂ ਆ ਗਈਆਂ ਧੂਰੀ ਦੀਆਂ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਤਾਂ ਉਹ ਆਏ, ਸੰਗਤ ਦਰਸ਼ਨ ਕਰਨ ਲੱਗੇ। ਗੋਬਿੰਦ ਸਿੰਘ ਲੌਂਗੋਵਾਲ ਜੀ ਉਹਨਾਂ ਦੇ ਉਮੀਦਵਾਰ ਸੀ। ਤਾਂ ਉਸ ਵੇਲੇ ਇਸ ਟੋਲ ਪਲਾਜ਼ੇ ਦੇ ਲੱਗਣ ਦੇ ਚਾਂਸ ਬਣ ਗਏ ਸੀ, ਦੰਦ ਕਥਾ ਚੱਲ ਪਈ ਸੀ ਵੀ ਇੱਥੇ ਬਣੂ। ਤਾਂ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਉਸ ਵੇਲੇ, ਤਾਂ ਉਹਨਾਂ ਨੇ ਤੁਹਾਡੇ ਪਿੰਡਾਂ ਜਾ ਜਾ ਕੇ ਇਹ ਗੱਲ ਕਹੀ ਸੰਗਤ ਦਰਸ਼ਨਾਂ 'ਚ ਕਿ ਸਾਨੂੰ ਵੋਟਾਂ ਪਾਓ, ਇਹ ਟੋਲ ਪਲਾਜ਼ਾ ਲੱਗਣ ਨਹੀਂ ਦੇਣਾ ਆਪਾਂ। ਸਹੀ ਹੈ ਨਾ? ਤੁਹਾਡੇ ਪਿੰਡ ਵੀ ਆਏ ਹੋਣਗੇ। ਵੋਟਾਂ ਪਾਤੀਆਂ। ਅਪ੍ਰੈਲ 2015 ਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਜੀ ਐਮਐਲਏ ਬਣ ਗਏ। ਬਣਨ ਸਾਰ ਆ ਵੀ ਬਣਨ ਲੱਗ ਗਿਆ। 3-4 ਮਹੀਨੇ ਨੂੰ ਬਣਨ ਨੂੰ ਲੱਗੇ ਟੋਲ ਪਲਾਜ਼ੇ ਨੂੰ। 7 ਸਾਲ ਦੀ ਮਿਆਦ ਇਹਦੀ ਸੀ। 5/9/2015, 5 ਸਤੰਬਰ 2015 ਨੂੰ ਇਹ ਚੱਲ ਪਿਆ ਸੀ। ਪਹਿਲੀ ਪਰਚੀ ਕੱਟਤੀ ਸੀ ਇਹਨਾਂ ਨੇ। ਬਾਦਲ ਸਾਹਿਬ ਨੇ ਕਿਹਾ ਸੀ ਨਹੀਂ ਲੱਗਣ ਦੇਣਾ, ਪਰ 3-4 ਮਹੀਨੇ ਬਣਾ ਕੇ, ਕਿਉਂਕਿ ਪਹਿਲੀ ਪਤਾ ਸੀ ਕਿ ਕਿਹੜਾ ਵੋਟਾਂ ਲੈ ਲਈ, ਬਾਅਦ ਦੇਖਦੇ ਇਹਨਾਂ ਨੂੰ ਕੌਣ ਪੁੱਛਦਾ, ਤੇ ਇੱਥੇ ਪਰਚੇ ਕੱਟਣ ਲੱਗ ਗਏ। ਕੀ ਕੀ ਕਰ ਸਕਦੇ ਆ? ਵੋਟਾਂ ਵਾਪਸ ਤਾਂ ਲੈ ਨਹੀਂ ਸਕਦੇ ਆਪਾਂ। ਜਿਵੇਂ ਉਹ ਹੁਣ ਉਧਰਲੇ ਦੂਜੇ ਪਾਸੇ ਵੋਟਾਂ ਵਾਪਸ ਲੈਣ ਨੂੰ ਫਿਰਦੇ, ਹੁਣ ਨਹੀਂ ਮਿਲਦੀਆਂ, ਉਹ ਤਾਂ ਹੁਣ ਨਵੀਂ ਵੋਟ ਹੀ ਹੋਊਗੀ। ਤਾਂ 4 ਮਹੀਨਿਆਂ ਦੇ ਵਿੱਚ ਚੱਲ ਪਿਆ, 7 ਸਾਲ ਦੀ ਮਿਆਦ। ਤਾਂ ਮੈਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਜੀ ਮੈਨੂੰ ਇਹ ਦੱਸ ਦਿਓ, ਜਗ੍ਹਾ ਜਗ੍ਹਾ ਟੋਲ ਪਲਾਜ਼ੇ ਲੱਗੇ, ਇਹ ਟੋਲ ਪਲਾਜ਼ਾ ਕਿੰਨੇ ਪੈਸੇ ਲੈਂਦਾ ਸੀ? ਸਿੰਗਲ ਦੇ ਕਾਰ ਦੇ 60 ਰੁਪਏ, ਆਉਣ ਜਾਣ ਦੇ 90।
ਜਿਹੜੇ ਲਾਈਟ ਕਮਰਸ਼ੀਅਲ ਵਹੀਕਲ ਨੇ, ਉਹਨਾਂ ਦਾ 95 ਜਾਣ ਦੇ, ਜੇ ਡਬਲ ਲੈਣਾ 145। ਬੱਸ, ਟਰੱਕ ਜਿਹੜੇ 2 ਐਕਸਲ ਵਾਲੇ ਨੇ, 200 ਰੁਪਈਆ ਇੱਕ ਵਾਰ ਦਾ, 295 ਆਉਣ ਜਾਣ ਦਾ। 3 ਐਕਸਲ ਵਾਲੇ 210 ਇੱਕ ਵਾਰ ਦੇ, 320 ਆਉਣ ਜਾਣ ਦੇ। 4 ਤੋਂ 6 ਐਕਸਲ ਵਾਲੇ 310 ਕੱਲੇ ਜਾਣ ਦੇ, 460 ਆਉਣ ਜਾਣ ਦੇ। ਤੇ ਵੱਡੇ ਸਾਈਜ਼ ਦੇ 6 ਤੋਂ 7 ਐਕਸਲ ਵਾਲੇ ਜਿਹੜੇ ਟਰੱਕ ਚੱਲਦੇ ਨੇ ਜਾਂ ਵਹੀਕਲ ਚੱਲਦੇ ਨੇ, 375 ਕੱਲੇ ਜਾਣ ਦੇ, 565 ਆਉਣ ਜਾਣ ਦੇ। ਇਹ ਰੇਟ। ਵੀਰੋ, ਜਦੋਂ ਇਹ ਕਿਹੜਾ ਗੱਲ ਹੈ, ਇੱਧਰ ਨੂੰ ਚੱਲ ਜਾਓ ਉੱਧਰ ਨੂੰ ਹੈ, ਇੱਧਰ ਨੂੰ ਹੋ ਜਾਓਗੇ ਇੱਧਰ ਨੂੰ ਹੈ, ਇੱਧਰ ਨੂੰ ਹੋ ਜਾਓਗੇ ਇੱਧਰ ਨੂੰ ਹੈ, ਇੱਧਰ ਨੂੰ ਤੁਰ ਪਓ ਇੱਕ ਹੋਰ ਹੈ। ਜਦੋਂ ਇੰਨਾ ਟਰੱਕਾਂ ਵਾਲਿਆਂ ਨੂੰ ਦਿੱਲੀ ਤੋਂ ਚੱਲਦੇ ਨੇ, ਮਹਾਰਾਸ਼ਟਰ ਤੋਂ ਚੱਲਦੇ ਨੇ, ਗੁਜਰਾਤ ਤੋਂ ਚੱਲਦੇ ਨੇ, ਚੇਨਈ ਤੋਂ ਚੱਲਦੇ ਨੇ, ਜਦੋਂ ਟੈਕਸ ਆਉਂਦੇ ਨੇ, ਦਿੰਦੇ ਆਉਂਦੇ ਨੇ, ਉਹ ਚੀਜ਼ ਜਿਹੜੀ 5 ਰੁਪਏ ਦੀ ਹੁੰਦੀ ਹੈ, ਇੱਥੇ ਆ ਕੇ 95 ਰੁਪਏ ਦੀ ਹੋ ਜਾਂਦੀ ਹੈ। ਕਿਉਂਕਿ ਇਹ ਟੋਲ ਪਲਾਜ਼ਾ ਦੇ ਪੈਸੇ ਜਿਹੜੇ ਨੇ, ਉਹ ਤਾਂ ਵਪਾਰੀ ਨੇ ਤਾਂ ਇਹ ਕਹਿਣਾ ਜੀ ਇੰਨੇ ਟੋਲ ਪਲਾਜ਼ੇ ਤੇ ਲੱਗਦੇ ਨੇ, ਮੈਂ ਤਾਂ ਰੇਟ ਵਧਾਊਂਗਾ। ਕਰ ਕਰਾ ਕੇ ਕਿਤੇ ਨਾ ਕਿਤੇ ਗੱਲ ਆਪਣੇ ਤੇ ਆ ਕੇ ਨਿਬੜਦੀ ਹੈ। 7 ਸਾਲ ਹੋ ਗਏ ਚਲਾ ਲਿਆ। 2017 ਚ ਵੋਟਾਂ ਪਈਆਂ ਤਾਂ ਕਾਂਗਰਸ ਜਿੱਤ ਗਈ। ਜਿੱਤਣ ਸਾਰ ਇਹ ਗੱਲ ਲੋਕਾਂ ਤੇ ਫੈਲ ਗਈ, ਜਾਂ ਇਲਜ਼ਾਮ ਕਹਿ ਲੋ ਵੀ ਜਿਹੜਾ ਨਵਾਂ ਜਿੱਤਿਆ ਲਿਆ ਉਹਨੇ ਹਿੱਸਾ ਪਾ ਲਿਆ ਇਸ। ਲੈ ਵੀ 2 ਰੁਪਏ ਉਹਦੇ ਨੇ ਹੁਣ। ਕਿੱਥੇ ਜਾਵੇ ਘਰ ਘਰ ਇਹ ਕਹਿਣ ਵੀ ਨਹੀਂ ਹੈਗੇ ਜਾਂ ਫਲਾਨਾ ਢਿਮਕਾ। ਇੱਧਰ ਦੀ ਸੜਕ ਜੀ ਵੀ ਬਣਾਈ, ਉਹ ਕਹਿੰਦੇ ਨਾ ਜੋ ਮਰਜ਼ੀ ਕਰੀ ਚੱਲ, ਹੁਣ ਤਾਂ ਹੈਗੇ ਨੇ ਤੇਰੇ। ਜਿਹੜੀ ਗੱਲ ਜੱਚ ਗਈ ਜੱਚ ਗਈ। ਸੋ ਵੀਰੋ, ਸੰਗਰੂਰ ਤੋਂ ਲੁਧਿਆਣੇ ਜਾਣਾ ਹੈ 70 ਕਿਲੋਮੀਟਰ, ਦੋ ਨੇ, ਇੱਕ ਅਹਿਮਦਗੜ੍ਹ ਦੇ ਪਰਲੇ ਪਾਸੇ ਹੈ, ਇੱਕ ਇਹ। ਜਾਨੀ ਕਿ ਓਨੇ ਦਾ ਹੀ ਡੀਜ਼ਲ ਲੱਗਦਾ, ਓਨੇ ਦੇ ਹੀ ਟੋਲ ਪਲਾਜ਼ੇ, ਜਾਨੀ ਕਿ ਆਪਾਂ ਡੀਜ਼ਲ ਜਿਹੜਾ ਪਵਾ ਰਹੇ ਹਾਂ ਦੁੱਗਣੇ ਰੇਟ ਤੇ ਪਵਾ ਰਹੇ ਹਾਂ ਸਮਝ ਲਓ, ਕਿਉਂਕਿ ਓਨੇ ਪੈਸੇ ਹੋਰ ਦੇਣੇ ਪੈਣਗੇ ਸੜਕ ਤੇ। ਪਾਰਲੀਮੈਂਟ 'ਚ ਮੁੱਦਾ ਉਠਾਇਆ ਸੀ ਕਿ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਸ਼ੋਰੂਮ ਦੇ ਵਿੱਚੋਂ ਤਾਂ 8% ਉਸ ਗੱਡੀ ਦੀ ਕੀਮਤ ਤੇ ਸਾਨੂੰ ਰੋਡ ਟੈਕਸ ਦੇਣਾ ਪੈਂਦਾ। ਦਿੰਦੇ ਆ ਨਾ ਰੋਡ ਟੈਕਸ ਉਹਦੀ ਕੀਮਤ ਤੇ, ਜਿੰਨੇ ਦੀ ਵੀ ਗੱਡੀ ਹੈ। ਤਾਂ ਫਿਰ ਰੋਡ ਟੈਕਸ ਮਤਲਬ ਸੜਕਾਂ ਦਾ ਟੈਕਸ, ਵੀ ਇਹ ਗੱਡੀ ਸੜਕਾਂ ਤੇ ਤੁਰੂਗੀ ਤੇ ਸੜਕਾਂ ਤੇ ਤੁਸੀਂ ਆਹ ਲਾਤੇ ਤੇ ਅਸੀਂ ਕਿਹੜੀ ਸੜਕ ਤੋਂ ਜਾਈਏ ਫਿਰ? ਜਾਂ ਉਹ ਟੈਕਸ ਫਿਰ ਕਿਹੜੀਆਂ ਸੜਕਾਂ ਦਾ ਹੈ ਜਿਹੜਾ ਸਾਥੋਂ ਉੱਥੇ ਲੈਂਦੇ ਹੋ? ਜਦੋਂ ਅਸੀਂ ਸੜਕ ਹੀ ਕਿਰਾਏ ਤੇ ਲੈਣੀ ਹੈ, ਮਤਲਬ 90 ਰੁਪਏ ਦੇ ਕੇ ਸੜਕ 24 ਘੰਟੇ ਵਾਸਤੇ ਆਪਣੇ ਕੋਲ ਕਿਰਾਏ ਤੇ ਹੋਊਗੀ, ਫਿਰ ਜਿਹੜੀ ਸਾਡੇ ਤੋਂ ਉਹ ਪੈਸੇ ਲੈਂਦੇ ਹੋ, ਫਿਰ ਉਹ ਕਿੱਧਰ ਗਏ? ਸੋ ਵੀਰੋ, ਇਹੋ ਜਿਹੇ ਕਲੌਜ਼ ਪਾ ਲਏ, ਇਹੋ ਜਿਹੇ ਐਗਰੀਮੈਂਟ ਕਰ ਲਏ। ਮੇਰੇ ਕੋਲੇ ਫਾਈਲ ਆਈ, ਮੈਂ ਕੋਈ ਕਿਸੇ ਦਾ ਵਿਰੋਧ ਕਰਨ ਨਹੀਂ ਆਇਆ ਇੱਥੇ, ਮੈਂ ਦੱਸਣ ਆਇਆ ਤੁਹਾਨੂੰ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਸਾਰਾ ਦੱਸ ਦੇਣਾ ਹੁੰਦਾ। ਫਾਈਲ ਆਈ, ਕਹਿੰਦੀ ਜਾਂ 6 ਮਹੀਨੇ ਵਧਾਓ ਜਾਂ 50 ਕਰੋੜ ਤੋਂ ਉੱਪਰ ਪੈਸੇ ਦੇਣੇ ਪੈਣਗੇ। ਮੈਂ ਕਾਹਦੇ? ਕਹਿੰਦੇ ਸੰਗਰੂਰ ਤੋਂ ਲੁਧਿਆਣੇ ਵਾਲੇ ਦੋਨੇ ਟੋਲ ਪਲਾਜ਼ੇ ਵਾਲੇ ਮੰਗਦੇ ਨੇ। ਮੈਂ ਕਾਹਦੇ ਮੰਗਦੇ ਨੇ? ਕਹਿੰਦੇ ਜੀ ਕਿਸਾਨ ਅੰਦੋਲਨ ਕਰਕੇ ਘਾਟਾ ਪੈ ਗਿਆ ਤੇ ਕਰੋਨਾ ਕਰਕੇ ਘਾਟਾ ਪੈ ਗਿਆ, 6 ਮਹੀਨੇ ਵਧਾਓ ਜੀ ਇਹਦੇ, 6 ਮਹੀਨੇ ਅਸੀਂ ਹੋਰ ਚਲਾਵਾਂਗੇ ਤੇ ਜਾਂ ਫਿਰ ਸਾਨੂੰ ਪੈਸੇ। ਮੈਂ ਕਿਹਾ ਜੇ ਮੈਂ ਦੋਨੇ ਹੀ ਨਾ ਕਰਾਂ? ਕਹਿੰਦੇ ਜੀ ਤੁਹਾਡੀ ਮਰਜ਼ੀ ਹੈ। ਮੈਂ ਕਿਹਾ ਜੀ ਕਰੋਨਾ ਜਿਹੜਾ ਹੈ ਉਹ ਨੈਸ਼ਨਲ ਡਿਜ਼ਾਸਟਰ ਹੈ, ਦੇਸ਼ ਤੇ ਕੁਦਰਤੀ, ਪੂਰੀ ਦੁਨੀਆ ਤੇ ਕੁਦਰਤੀ ਆਫਤ ਆਈ, ਉਹ ਕਿਹੜਾ ਇਕੱਲੇ ਇਸ ਏਰੀਏ 'ਚ ਆਈ ਸੀ? ਤੇ ਕਰੋਨਾ ਕਰਕੇ ਹੋਰ ਬਹੁਤ ਸਾਰੇ ਲੋਕਾਂ ਦੇ ਬਿਜ਼ਨਸ ਡਾਊਨ ਹੋ ਗਏ, ਉਹਨਾਂ ਨੇ ਵੀ ਤਾਂ ਘਾਟਾ ਝੱਲਿਆ ਹੀ ਆ। ਤੁਸੀਂ ਝੱਲੋ ਨਾ। ਇਹ ਕਹਿੰਦੇ ਨਾ, ਕਰੋਨਾ ਸਾਡੇ ਤੇ ਨਹੀਂ ਆਇਆ, ਕਰੋਨਾ ਲੋਕਾਂ ਤੇ ਆਇਆ ਬਸ। ਨੰਬਰ 2, ਕਿਸਾਨ ਅੰਦੋਲਨ, ਮੋਦੀ ਜੀ ਨੇ ਗਲਤ ਕਾਨੂੰਨ ਬਣਾ ਦਿੱਤੇ ਤਿੰਨ। ਇੱਕ ਸਾਲ ਕਿਸਾਨ ਉੱਥੇ ਬੈਠੇ ਨੇ ਬਾਰਡਰਾਂ ਤੇ। ਅੱਜ ਰਾਤ 12 ਵਜੇ ਤੋਂ ਬਾਅਦ ਇਹ ਤੇ ਇਹ ਤੋਂ ਗਾਹਾਂ ਵਾਲਾ, ਇਹ ਦੋਨੇ ਟੋਲ ਪਲਾਜ਼ੇ ਬੰਦ ਹੋ ਗਏ। ਹੁਣ ਇੱਥੋਂ ਇੱਧਰ ਸੂਏ ਪੈ ਕੇ ਨਾਨਕੀਆਂ ਨੇ ਕੋਈ ਨਿਕਲਣ ਦੀ ਲੋੜ ਨਹੀਂ, ਇੱਧਰ ਉੱਧਰੋਂ ਚੋਰੀਓਂ ਜਾਣ ਦੀ ਲੋੜ ਨਹੀਂ। ਛਾਤੀ ਚੌੜੀ ਕਰਕੇ ਆਪਣੀ ਗੱਡੀ, ਆਪਣਾ ਮੋਟਰਸਾਈਕਲ ਲੈ ਕੇ ਇਸੇ ਸੜਕ ਤੇ ਆਓ, ਇਹ ਤੁਹਾਡੇ ਪੈਸੇ ਨਾਲ ਹੀ ਬਣੀ ਹੋਈ ਹੈ। ਸੋ ਵੀਰੋ, ਇਹ ਦੋ ਦਾ ਅੱਜ ਮੈਂ ਅਨਾਉਂਸਮੈਂਟ ਕਰਨ ਆਇਆ ਕਿ ਦੋ ਟੋਲ ਪਲਾਜ਼ੇ ਬੰਦ ਹੋ ਰਹੇ ਨੇ। ਅਸੀਂ ਕੋਈ ਐਕਸਟੈਂਸ਼ਨ ਨਹੀਂ ਦਿੰਦੇ, ਅਸੀਂ ਕੋਈ ਮੁਆਵਜ਼ਾ ਨਹੀਂ ਦਿੰਦੇ, ਕਿਉਂਕਿ ਉਹ ਤਾਂ ਸਾਰੇ ਮੁਲਕ ਨੇ ਝੱਲਿਆ ਕਰੋਨਾ, ਤੇ ਕਿਸਾਨ ਅੰਦੋਲਨ ਵੀ ਪੂਰੇ ਮੁਲਕ ਦਾ ਅੰਦੋਲਨ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੇਂਦਰ ਨੇ ਮਾਫੀ ਮੰਗੀ ਹੈ ਕਿ ਸਾਤੋਂ ਗਲਤ ਕਾਨੂੰਨ ਬਣ ਗਏ, ਤਾਂ ਫਿਰ ਗਲਤ ਕਾਨੂੰਨ ਦੇ ਪੈਸੇ ਸਟੇਟ ਕਿਉਂ ਦੇਵੇ? ਵੀ ਸੈਂਟਰ ਨੇ ਗਲਤ ਕਾਨੂੰਨ ਬਣਾਇਆ, ਸਟੇਟ ਪੈਸੇ ਕਿਉਂ ਦੇਵੇ? ਤੁਹਾਡਾ ਪੈਸਾ ਸਾਰਾ। ਕੋਈ ਹੋਰ ਹੁੰਦਾ ਨਾ ਇੱਥੇ ਮੇਰੀ ਥਾਂ ਤੇ, ਉਹਨੇ ਕਹਿਣਾ 6 ਮਹੀਨੇ ਛੱਡ, 10 ਮਹੀਨੇ ਕਰ ਲੈ, 4 ਮੈਨੂੰ ਦੇ ਦੇ ਵਿੱਚੋਂ।
ਐਂ ਹੋਣਾ ਸੀ, ਪਰ ਕਿਉਂਕਿ ਤੁਸੀਂ ਮੇਰੇ ਤੇ ਯਕੀਨ ਕੀਤਾ ਹੋਇਆ, ਅਸੀਂ ਤੁਹਾਡੇ ਨਾਲ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਵਾਅਦੇ ਕੀਤੇ ਹੋਏ ਨੇ ਕਿ ਤੁਹਾਡਾ ਇੱਕ ਇੱਕ ਰੁਪਈਆ, ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਲੁੱਟਿਆ ਗਿਆ ਜਾਂ ਜਿਹੜਾ ਜੇਲ੍ਹ 'ਚ ਹਜੇ ਹੈਗਾ, ਉਹ ਲੁੱਟਣ ਨਹੀਂ ਦੇਣਾ। ਜਿਹੜਾ ਲੁੱਟਿਆ ਗਿਆ ਉਹ ਵਿਆਜ ਸਮੇਤ ਵਾਪਸ ਲੈ ਕੇ ਆਉਣਾ, ਇਹ ਵਾਅਦਾ ਕੀਤਾ ਸੀ। ਸੋ ਮੈਨੂੰ ਹੁਣੇ ਲਿਖ ਕੇ ਭੇਜਿਆ, ਕਹਿੰਦੇ 6 ਮਹੀਨਿਆਂ ਦੀ ਨਹੀਂ ਸੀ, ਇਹ ਤਾਂ 20 ਮਹੀਨਿਆਂ ਦੀ ਮੰਗਦੇ ਸੀ। ਮੈਂ 1.5 ਸਾਲ ਤੋਂ ਉੱਪਰ ਹੋ ਗਿਆ ਨਾ ਬਚਾ। ਦੇਖੋ ਕਿੰਨੇ ਕਰੋੜਾਂ ਰੁਪਏ ਹੋਰ ਕੱਲੇ ਧੂਰੀ ਵਾਲੇ ਥੋੜੀ ਲੰਘਦੇ ਆ, ਕਿੰਨੇ ਹੋਰ ਲੋਕ ਦਿੱਲੀ ਨੂੰ ਜਾਂਦੇ ਨੇ, ਕਿੰਨੇ ਲੋਕ ਲੁਧਿਆਣੇ ਤੋਂ, ਕਿੰਨੇ ਜਨਤਾ ਜਿਹੜੀ ਆ ਉਹ ਬਚੀ ਹੈ, ਲੋਕਾਂ ਦਾ ਪੈਸਾ ਬਚਿਆ। ਔਰ ਐਗਰੀਮੈਂਟ ਦੇ ਵਿੱਚ ਜਿਹੜੇ ਸਾਈਨ ਹੋਏ ਨੇ ਉਹਦੇ ਮੁਤਾਬਕ ਅਸੀਂ ਸਹੀ ਹਾਂ ਬਿਲਕੁਲ। ਸੋ ਇਹ ਗੱਲ ਦੱਸਣ ਲਈ ਮੈਂ ਤੁਹਾਡੇ ਕੋਲੇ ਆਇਆ, ਕਿਉਂਕਿ ਇਹ ਤੋਂ ਪਹਿਲਾਂ ਕਦੇ ਟੋਲ ਪਲਾਜ਼ੇ ਤੇ ਕੋਈ ਮੁੱਖ ਮੰਤਰੀ ਆਇਆ ਨਹੀਂ ਹੋਣਾ। ਉਹ ਤਾਂ ਉੱਥੇ ਹੀ ਏਸੀ ਕਮਰਿਆਂ 'ਚ ਸਾਈਨ ਕਰ ਲੈਂਦੇ ਨੇ, ਆਪਾਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਵੀ ਲੱਗ ਗਿਆ ਬਈ। ਹਰ ਮਹੀਨੇ ਪੈਸੇ ਵੱਧ ਜਾਂਦੇ ਆ। ਦੇਖੋ, ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਕੀਤੀ ਸੀ, ਫਰਜ਼ ਕਰ ਲਓ ਟੋਲ ਪਲਾਜ਼ਾ ਲਾਉਣਾ ਹੈ, ਸੜਕ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡਾ 100 ਕਰੋੜ ਲੱਗੂਗਾ ਜੀ ਸੜਕ ਤੇ। ਉਹ ਕਹਿੰਦੇ ਟੋਲ ਲਾ ਲਿਓ ਇੱਕ। ਉਹ ਬੰਦੇ ਬਹਿ ਜਾਂਦੇ ਨੇ, ਗਿਣਨ ਲੱਗ ਜਾਂਦੇ ਨੇ ਵੀ ਕਿੰਨੀਆਂ ਗੱਡੀਆਂ ਲੰਘਦੀਆਂ ਨੇ। ਉਹ ਕਹਿੰਦੇ ਜੀ 120 ਗੱਡੀਆਂ ਇੱਧਰ ਨੂੰ ਲੰਘਦੀਆਂ ਨੇ, 110 ਇੱਧਰ ਨੂੰ ਲੰਘਦੀਆਂ ਨੇ, ਇਸ ਕਰਕੇ ਜੇ ਅਸੀਂ ਇੰਨੇ ਪੈਸੇ ਲਾ ਦਈਏ ਟੋਲ ਦੇ ਤਾਂ ਸਾਨੂੰ ਰੋਜ਼ ਦੀ ਇੰਨੀ ਇਨਕਮ ਹੋਣ ਲੱਗ ਜੂਗੀ ਤੇ ਇੰਨੇ ਸਾਲਾਂ 'ਚ ਸਾਡੇ ਪੂਰੇ ਹੋ ਜਾਣਗੇ, ਸਾਡੇ ਨਾਲ ਇੰਨੇ ਸਾਲਾਂ ਦਾ ਐਗਰੀਮੈਂਟ ਕਰੋ। ਕਰ ਲੈਂਦੇ ਨੇ। ਅਗਲੇ ਸਾਲ ਗੱਡੀਆਂ ਦਿੰਦੇ ਕੋਈ, ਅਸੀਂ ਇਹਨਾਂ ਨੂੰ ਸਰਕਾਰ ਚੋਂ ਪੈਸਾ ਨਹੀਂ ਦਿੰਦੇ। ਅਸੀਂ ਆਹ ਐਸੇ ਇਹਨਾਂ ਤਰੀਕਿਆਂ ਨਾਲ ਹੀ ਅਸੀਂ।